ਕੀ ਹੋਇਆ ਜੇ ਆਈ ਪਤਝੜ, ਤੂੰ ਆਉਂਦੀ ਰੁੱਤ ਦੇ ਵਿੱਚ ਯਕੀਨ ਰੱਖੀਂ। ਮੈਂ ਲੱਭ ਕੇ ਕਿਤੋਂ ਲਿਆਊਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Punjab Talks_with Lakhveer ਤੇ ਤੁਹਾਡਾ ਸਵਾਗਤ ਕਰਦਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਾਂ ਬਾਤਾਂ ਕਰਾਂਗੇ ਪੰਜਾਬ ਸਰਕਾਰ ਦੁਆਰਾ ਇੱਕ ਨਵਾਂ ਜਿਹੜੀ ਅਨਾਉਂਸਮੈਂਟ ਕੀਤੀ ਗਈ ਹੈ, ਉਹਦਾ ਨੋਟੀਫਿਕੇਸ਼ਨ ਕਦੋਂ ਤੱਕ ਆਊਗਾ, ਕਦੋਂ ਤੱਕ ਪੇਪਰ ਲਿਆ ਜਾਊਗਾ, ਉਹ ਬਾਅਦ ਦੇ ਵਿੱਚ ਆਪਾਂ ਗੱਲਾਂ ਬਾਤਾਂ ਕਰਾਂਗੇ। ਪੰਜਾਬ ਸਰਕਾਰ ਦੁਆਰਾ ਉਹਨਾਂ ਦੇ ਲਈ ਜਿਹੜੇ ਪੰਜਾਬ ਪੁਲਿਸ ਦੀ ਤਿਆਰੀ ਕਰ ਰਹੇ ਨੇ ਨੌਜਵਾਨ, ਜਾਂ ਆਪਾਂ ਧੀਆਂ ਪੰਜਾਬ ਦੀਆਂ ਜਿਹੜੀਆਂ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਣਾ ਚਾਹੁੰਦੀਆਂ ਨੇ ਉਹਨਾਂ ਦੀ ਗੱਲ ਕਰੀਏ, ਜਾਂ ਪੰਜਾਬ ਦੇ ਗੱਭਰੂ ਜਿਨ੍ਹਾਂ ਨੇ ਮੋਟਿਵ ਲੈ ਰੱਖਿਆ ਕਿ ਇੱਕ ਵਾਰੀ ਪੰਜਾਬ ਪੁਲਿਸ ਦੀ ਜਿਹੜੀ ਵਰਦੀ ਪਾਉਣੀ ਆ, ਉਹਨਾਂ ਲਈ ਇੱਕ ਵੱਡਾ ਮੌਕਾ, ਕਿਉਂਕਿ ਇੱਕ ਵੱਡੀ ਬੰਪਰ ਭਰਤੀ 10,000 ਜਿਹੜੀਆਂ ਪੋਸਟਾਂ ਪੰਜਾਬ ਪੁਲਿਸ ਦੇ ਵਿੱਚ ਆ ਰਹੀਆਂ ਨੇ, ਪੰਜਾਬ ਸਰਕਾਰ ਦੁਆਰਾ, ਮਾਨ ਸਰਕਾਰ ਦੁਆਰਾ ਅਨਾਉਂਸਮੈਂਟ ਕੀਤੀ ਗਈ ਹੈ। ਔਰ ਨਾਲ ਹੀ ਦੂਜੇ ਪਾਸੇ ਪੰਜਾਬ ਪੁਲਿਸ ਦੇ ਨਾਲ ਨਾਲ ਸਿੱਖਿਆ ਦੇ ਖੇਤਰ ਦੇ ਵਿੱਚ ਆਪਾਂ ਜੇ ਗੱਲ ਕਰੀਏ, ਸਿੱਖਿਆ ਦੇ ਖੇਤਰ ਦੇ ਵਿੱਚ 2021 ਤੋਂ ਬਾਅਦ, 2021 ਕਾਂਗਰਸ ਸਰਕਾਰ ਚੰਨੀ ਸੀਐਮ ਤੋਂ ਬਾਅਦ ਜੇ ਇੱਕ ਵੱਡੀ ਭਰਤੀ ਕਰਨ ਜਾ ਰਹੀ ਹੈ ਪੰਜਾਬ ਸਰਕਾਰ, ਮਾਨ ਸਰਕਾਰ। ਇੱਥੇ ਮੈਂ ਮਾਨ ਸਰਕਾਰ ਦਾ ਧੰਨਵਾਦ ਵੀ ਕਰਨਾ ਚਾਹੁੰਦਾਗਾ। ਅੱਜ ਦੀ ਜਿਹੜੀ ਕਾਨਫਰੰਸ ਦੇ ਵਿੱਚ ਭਗਵੰਤ ਮਾਨ ਦੁਆਰਾ ਕੱਲ ਮਾਘੀ ਦੇ ਮੇਲੇ ਤੇ ਸੰਗਤ ਨੂੰ ਸੰਬੋਧਨ ਕਰਦਿਆਂ ਕਿਹਾ ਗਿਆ ਕਿ 10,000 ਪੰਜਾਬ ਪੁਲਿਸ ਦੀ ਭਰਤੀ ਤੇ ਨਾਲ ਹੀ ਸਿੱਖਿਆ ਦੇ ਖੇਤਰ ਦੇ ਵਿੱਚ ਇੱਕ ਵੱਡੀ ਭਰਤੀ ਮਾਸਟਰ ਕੇਡਰ ਅਧੀਨ ਜਿਹੜੇ ਅਧਿਆਪਕ ਆਉਂਦੇ ਨੇ ਉਹਨਾਂ ਦੀ ਵੱਡੀ ਭਰਤੀ ਕੀਤੀ ਜਾ ਰਹੀ ਹੈ। ਹੁਣ ਪੋਸਟਾਂ ਕਿੰਨੀਆਂ ਆਉਣਗੀਆਂ, ਕਿਹੜੇ ਸਬਜੈਕਟ ਦੀਆਂ ਕਿੰਨੀਆਂ ਆਉਣਗੀਆਂ, ਇਹ ਤਾਂ ਆਪਾਂ ਨੂੰ ਨੋਟੀਫਿਕੇਸ਼ਨ ਜਦੋਂ ਇਸ਼ਤਿਹਾਰ ਆਊਗਾ ਉਦੋਂ ਪਤਾ ਲੱਗੂਗਾ। ਤੇ ਰਹੀ ਗੱਲ ਦੂਜੀ, ਉਹਨਾਂ ਨੇ ਨਾਲ ਇੱਕ ਹੋਰ ਵੱਡੀ ਗੱਲ ਕਹੀ ਹੈ ਕਿ ਜੀ ਫਿਜ਼ੀਕਲ ਐਜੂਕੇਸ਼ਨ ਵਾਲੇ ਯਾਨੀ ਕਿ ਸਰੀਰਕ ਸਿੱਖਿਆ ਦੇ ਅਧਿਆਪਕ ਬੜਾ ਰੌਲਾ ਪਾਉਂਦੇ ਨੇ, ਟੈਂਕੀਆਂ ਤੇ ਚੜ੍ਹ ਚੜ੍ਹ ਬੜਾ ਇਹਨਾਂ ਨੇ ਰੌਲਾ ਪਾਇਆ, ਚਾਹੇ ਉਹ 168 ਭਰਤੀ ਹੋਵੇ, ਚਾਹੇ ਨਵੀਆਂ ਪੋਸਟਾਂ ਦੀ ਭਰਤੀ ਹੋਵੇ। ਮੈਂ ਸਾਰੇ ਸਰੀਰਕ ਸਿੱਖਿਆ ਦੇ ਅਧਿਆਪਕਾਂ ਨੂੰ ਕਹਿਣਾ ਚਾਹਣਾ, ਤੁਹਾਡੇ ਲਈ ਥੋੜੀ ਰਾਹਤ ਆ, ਤੁਹਾਡੇ ਲਈ ਥੋੜੀ ਖੁਸ਼ਖਬਰੀ ਦੀ ਜਿਹੜੀ ਨਿਊਜ਼ ਆਈ ਹੈ ਕਿ ਭਗਵੰਤ ਮਾਨ ਸਰਕਾਰ ਦੇ ਸੀਐਮ ਮਾਨ ਸਾਹਿਬ ਦੇ ਆਪ ਦੇ ਮੂੰਹ ਦੇ ਵਿੱਚੋਂ ਫਿਜ਼ੀਕਲ ਐਜੂਕੇਸ਼ਨ ਸ਼ਬਦ ਨਿਕਲਿਆ। ਜੇ ਇਹ ਸ਼ਬਦ ਨਿਕਲਿਆ ਤਾਂ that means ਉਹਨਾਂ ਦੇ ਧਿਆਨ ਦੇ ਵਿੱਚ, ਉਹਨਾਂ ਦੇ ਜ਼ਿਹਨ ਦੇ ਵਿੱਚ ਕਿਤੇ ਨਾ ਕਿਤੇ ਫਿਜ਼ੀਕਲ ਐਜੂਕੇਸ਼ਨ ਜਾਂ ਸਰੀਰਕ ਸਿੱਖਿਆ ਦੇ ਲਈ ਕੁਛ ਨਾ ਕੁਛ ਚੱਲ ਰਿਹਾ ਹੈ। ਮੇਰੀ ਸਾਰੇ ਫਿਜ਼ੀਕਲ ਐਜੂਕੇਸ਼ਨ ਦੇ ਕੈਡਰ ਨੂੰ ਬੇਨਤੀ ਹੈ ਬਈ ਜੇ ਆਪਾਂ ਪੋਸਟਾਂ ਵਧਾਉਣੀਆਂ ਤਾਂ ਆਪਾਂ ਇੱਕ ਮੰਚ ਤੇ ਇਕੱਤਰਤ ਹੋ ਜਾਈਏ, ਕਿਉਂਕਿ ਆਪਾਂ ਆਪਸ ਦੇ ਵਿੱਚ ਬਹੁਤ ਲੜ ਲਏ ਕਿ ਜੀ ਮੈਂ ਉਹਦੇ ਨਾਲ ਨਹੀਂ ਜਾਣਾ ਜੀ, ਉਹਦੇ ਨਾਲ ਤਾਂ ਮੇਰੀ ਬਣਦੀ ਨਹੀਂ, ਮੈਂ ਉਹਦੇ ਨਾਲ ਧਰਨੇ ਤੇ ਨਹੀਂ ਜਾਣਾ, ਜੇ ਉਹ ਜਾਊਗਾ ਧਰਨੇ ਤੇ ਮੈਂ ਨਹੀਂ ਜਾਣਾ, ਜੇ ਉਹਨੂੰ ਪ੍ਰਧਾਨ ਬਣਾਉਣਾ ਮੈਂ ਨਹੀਂ ਤੁਰਨਾ, ਜੇ ਉਹਨੂੰ ਤੁਸੀਂ ਖਜ਼ਾਨਚੀ ਲਾਇਆ ਤਾਂ ਜੀ ਅਸੀਂ ਨਹੀਂ ਚੱਲਣਾ। ਇਹ ਚੀਜ਼ਾਂ ਕਰਕੇ ਆਪਾਂ ਪਹਿਲਾਂ ਹੀ ਪੰਜਾਬ ਸਰਕਾਰ ਤੋਂ ਜਿਹੜਾ ਫਿਜ਼ੀਕਲ ਐਜੂਕੇਸ਼ਨ ਕੈਡਰ ਆ ਉਹ ਬਹੁਤ ਨਿਗਾਹ ਤੋਂ ਓਹਲੇ ਹੋ ਚੁੱਕਿਆ।
ਜਿਹੜਾ ਕਿ ਪਹਿਲਾਂ ਹੀ ਬੜਾ ਪਿੱਛੇ ਚਲਾ ਗਿਆ ਫਿਜ਼ੀਕਲ ਐਜੂਕੇਸ਼ਨ। ਬਾਕੀ ਕੈਡਰਾਂ ਦੀ ਗੱਲ ਕਰੀਏ, ਉਹ ਹਾਲੇ ਵੀ ਐਫਰਟਸ ਕਰ ਰਹੇ ਨੇ। ਜਿਵੇਂ ਸਾਂਝੇ ਮੋਰਚੇ ਅਧਿਆਪਕ ਦੀ ਗੱਲ ਕਰੀਏ, ਜਸਵੰਤ ਘੁਬਾਇਆ ਸਾਡਾ ਬਾਈ ਬਹੁਤ ਮਿਹਨਤ ਕਰ ਰਿਹਾ, ਜਾਂ ਰਮਨ ਵਰਗੇ ਬਾਈ ਸਾਡੇ ਬਹੁਤ ਮਿਹਨਤ ਕਰ ਰਹੇ ਨੇ। ਸੋ ਮੇਰੀ ਬੇਨਤੀ ਆ ਵੀ ਬਾਕੀ ਸਾਰੇ ਸਬਜੈਕਟ ਵਾਲਿਆਂ ਨੂੰ, ਅਧਿਆਪਕ ਸਾਂਝਾ ਮੋਰਚਾ ਪੱਕਾ ਸੰਗਰੂਰ ਡੀਸੀ ਆਫਿਸ ਦੇ ਬਾਹਰ ਲੱਗਿਆ ਹੋਇਆ, ਉਹ ਵੀ ਉੱਥੇ ਪਹੁੰਚਣ। ਤੇ ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਤੁਸੀਂ ਧਰਨਿਆਂ ਦਾ ਮੌਕਾ ਹੀ ਨਾ ਦਿਓ। ਜੇ ਇਸ ਤੋਂ ਬਾਅਦ ਤੁਸੀਂ ਮਾਸਟਰ ਕੇਡਰ ਜਾਂ ਲੈਕਚਰਰ ਕੇਡਰ ਦੀ ਭਰਤੀ ਕੱਢਣੀ ਆ ਤਾਂ ਪੋਸਟਾਂ ਹੀ ਇੰਨੀਆਂ ਕੁ ਦੇ ਦਿਓ, ਜਾਂ ਜਿਹੜੇ ਵੀ ਬੇਰੁਜ਼ਗਾਰ ਨੇ ਉਹ ਆਪਣੇ ਆਪ ਨੂੰ ਕੰਪੀਟੀਸ਼ਨ ਮੁਕਾਬਲਿਆਂ ਦੇ ਵਿੱਚ ਸਮਝਣ। ਜੇ ਹੁਣ ਮੰਨ ਲਓ ਵੀ 10,000 ਬੰਦੇ ਨੇ ਟੈਟ ਕਲੀਅਰ ਕੀਤਾ, ਤੁਸੀਂ 50 ਪੋਸਟਾਂ ਦੇ ਦਿੰਦੇ ਹੋ ਕਿਸੇ ਸਬਜੈਕਟ ਦੀਆਂ, ਤਾਂ ਉਹ ਕੰਪੀਟੀਸ਼ਨ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਟੈਟ ਕਲੀਅਰ ਜਿੰਨੇ ਕੀਤੇ ਉਹਦੇ ਹਿਸਾਬ ਨਾਲ, ਪਰਸੈਂਟੇਜ ਦੇ ਹਿਸਾਬ ਨਾਲ ਪੋਸਟਾਂ ਦੇ ਰਹੇ ਹੋ। ਸੋ ਮੇਰੀ ਸੀਐਮ ਮਾਨ ਸਾਹਿਬ ਨੂੰ ਬੇਨਤੀ ਹੈ ਵੀ ਪੋਸਟਾਂ ਹੀ ਇੰਨੀਆਂ ਕੁ ਪਰਸੈਂਟੇਜ ਵਧੀਆ ਦੇ ਦਿਓ ਤਾਂ ਜੋ ਸਾਨੂੰ ਫਿਰ ਧਰਨਿਆਂ ਮੁਜ਼ਾਹਰੇ ਨਾ ਕਰਨੇ ਪੈਣ, ਕਿਉਂਕਿ ਭਗਵੰਤ ਮਾਨ ਸਾਹਿਬ ਅਕਸਰ ਕਹਿੰਦੇ ਹੁੰਦੇ ਆ ਕਿ ਅਧਿਆਪਕਾਂ ਦੀ ਜਗ੍ਹਾ ਧਰਨੇ ਲਾਉਣ ਲਈ ਨਹੀਂ, ਅਧਿਆਪਕਾਂ ਦੀ ਜਗ੍ਹਾ ਸੜਕਾਂ ਤੇ ਨਹੀਂ, ਅਧਿਆਪਕਾਂ ਦੀ ਜਗ੍ਹਾ ਕਿੱਥੇ ਆ? ਸਕੂਲਾਂ ਦੇ ਵਿੱਚ ਆ। ਸੋ ਇਸੇ ਉਮੀਦ ਨਾਲ ਅਸੀਂ ਭਗਵੰਤ ਮਾਨ ਸਰਕਾਰ ਤੋਂ ਉਮੀਦ ਰੱਖਦੇ ਆ ਵੀ ਪੋਸਟਾਂ ਜਿਹੜੀਆਂ ਮਾਸਟਰ ਕੇਡਰ ਦੀਆਂ ਆਉਣਗੀਆਂ ਉਹ ਵਧੀਆ ਹਰ ਇੱਕ ਸਬਜੈਕਟ, ਚਾਹੇ ਮੈਂ SST ਦੀ ਗੱਲ ਕਰਾਂ, ਮੈਥ ਦੀ ਗੱਲ ਕਰਾਂ, ਚਾਹੇ ਹੋਰ ਜਿਹੜੇ ਸਬਜੈਕਟ ਨੇ, ਮੈਂ ਸਾਰੇ ਸਬਜੈਕਟਾਂ ਦੀ ਗੱਲ ਕਰਾਂ, ਉਹਨਾਂ ਦੀ ਗਿਣਤੀ ਵਧੀਆ ਤਰੀਕੇ ਨਾਲ ਆਵੇਗੀ। ਤੇ ਫਿਜ਼ੀਕਲ ਐਜੂਕੇਸ਼ਨ ਨੂੰ ਇਸ ਵਾਰੀ ਅੱਖੋਂ ਓਹਲੇ ਨਹੀਂ ਕੀਤਾ ਜਾਊਗਾ। ਫਿਜ਼ੀਕਲ ਐਜੂਕੇਸ਼ਨ, ਸਰੀਰਕ ਸਿੱਖਿਆ ਅਧਿਆਪਕ ਉਹ ਅਧਿਆਪਕ ਆ ਜਿਹੜੇ ਸਕੂਲਾਂ ਦੇ ਵਿੱਚ ਪ੍ਰਿੰਸੀਪਲ ਤੋਂ ਬਾਅਦ ਮੋਢੀ ਹੁੰਦੇ ਨੇ ਸਕੂਲਾਂ ਦੇ। ਜੇ ਡਿਸਿਪਲਨ ਦੀ ਗੱਲ ਕਰੀਏ, ਜੇ ਆਪਾਂ ਖੇਡਾਂ ਦੀ ਗੱਲ ਕਰੀਏ, ਕਿਉਂਕਿ ਖੇਡਾਂ ਖਿਡਾਉਂਦੇ ਨੇ, ਖੇਡਾਂ ਬੱਚੇ ਦਾ ਸਰਵਪੱਖੀ ਵਿਕਾਸ ਕਰਦੀਆਂ ਨੇ। ਸਰਵਪੱਖੀ ਵਿਕਾਸ ਮਤਲਬ ਹਰ ਇੱਕ ਤੌਰ ਤੇ ਬੱਚੇ ਨੂੰ ਤੰਦਰੁਸਤ ਕਰਦੀਆਂ ਨੇ ਖੇਡਾਂ। ਸੋ ਮੇਰੀ ਬੇਨਤੀ ਆ ਭਗਵੰਤ ਮਾਨ ਸਰਕਾਰ ਨੂੰ, ਫਿਜ਼ੀਕਲ ਐਜੂਕੇਸ਼ਨ ਦੇ ਅਧਿਆਪਕਾਂ ਨੂੰ ਅੱਖੋਂ ਓਹਲੇ ਨਾ ਕੀਤਾ ਜਾਵੇ। ਤੇ ਦੂਜੇ ਪਾਸੇ ਜਿਹੜੀਆਂ ਪੰਜਾਬ ਪੁਲਿਸ ਦੀਆਂ ਤੁਸੀਂ ਵੈਕੈਂਸੀਆਂ ਕੱਢਣ ਜਾ ਰਹੇ ਹੋ, ਉਹਨਾਂ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਮਾਨ ਸਰਕਾਰ ਦਾ, ਜਿਨ੍ਹਾਂ ਨੇ ਪੰਜਾਬ ਦੀ ਬੇਰੁਜ਼ਗਾਰੀ ਬਾਰੇ ਸੋਚਿਆ। 10,000 ਜੇ ਆਪਾਂ ਪੋਸਟਾਂ ਦੀ ਗੱਲ ਕਰੀਏ, ਬਹੁਤ ਵੱਡੀ ਭਰਤੀ ਹੈ। ਪੰਜਾਬ ਦੇ ਉਹ ਨੌਜਵਾਨਾਂ ਨੂੰ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਹੁਣੇ ਤੋਂ ਤਿਆਰੀ ਸ਼ੁਰੂ ਕਰ ਦਿਓ, ਕਿਉਂਕਿ ਭਰਤੀ ਜੇ ਅਨਾਉਂਸ ਹੋਈ ਆ, that means ਆਉਣੀ ਆ। ਸੋ ਬੇਨਤੀ ਆ, 10,000 ਪੰਜਾਬ ਪੁਲਿਸ ਦੀਆਂ ਪੋਸਟਾਂ, ਫਿਜ਼ੀਕਲ ਐਜੂਕੇਸ਼ਨ ਦੀਆਂ ਪੋਸਟਾਂ ਤੇ ਮਾਸਟਰ ਕੇਡਰ ਦੇ ਅਧੀਨ ਫਿਜ਼ੀਕਲ ਦੀਆਂ ਕਿੰਨੀਆਂ ਦਿੰਦੇ ਨੇ, ਇਹ ਸਮੇਂ ਦੀ ਗੱਲ ਹੋਵੇਗੀ। ਇਹ ਸਮਾਂ ਆਵੇਗਾ, ਸਮਾਂ ਦੱਸੇਗਾ, ਜਦੋਂ ਇਸ਼ਤਿਹਾਰ ਆਵੇਗਾ ਉਦੋਂ ਪਤਾ ਲੱਗੂਗਾ। ਸੋ ਹੁਣ ਦਾ ਟਾਈਮ ਮੇਰੀ ਫਿਜ਼ੀਕਲ ਐਜੂਕੇਸ਼ਨ ਦੇ ਕੈਡਰ ਵਾਲਿਆਂ ਨੂੰ ਬੇਨਤੀ ਆ ਵੀ ਇੱਕ ਮੰਚ ਤੇ ਇਕੱਠੇ ਹੋ ਜਾਓ। ਮੇਰੀ ਬੇਨਤੀ ਆ ਹੱਥ ਜੋੜ ਕੇ, ਕਿਉਂਕਿ ਜੇ ਇੱਕ ਮੰਚ ਤੇ ਨਹੀਂ ਇਕੱਠੇ ਹੁੰਦੇ ਤਾਂ ਆਪਣੇ ਪੱਲੇ ਉਹੀ 50, 60 ਜਾਂ ਵੱਧ ਤੋਂ ਵੱਧ 100 ਪੋਸਟ ਪਊਗੀ। ਜੇ ਆਪਾਂ ਇੱਕ ਮੰਚ ਤੇ ਇਕੱਠੇ ਹੋ ਕੇ ਆਪਾਂ ਪੋਸਟਾਂ ਦੀ ਗੱਲ ਕਰਾਂਗੇ, 2000 PTI ਦੀ ਗੱਲ ਕਰਾਂਗੇ, ਤਾਂ ਆਪਾਂ ਕੁਛ ਨਾ ਕੁਛ ਲੈ ਡਿੱਗਾਂਗੇ। ਮੇਰੀ ਬੇਨਤੀ ਆ ਸਾਰੇ ਐਜੂਕੇਸ਼ਨ ਜਿਹੜੇ ਸਰੀਰਕ ਸਿੱਖਿਆ ਪੜ੍ਹਾਉਂਦੇ ਨੇ ਅਧਿਆਪਕ, 15-15 ਹਜ਼ਾਰ, 20-20 ਹਜ਼ਾਰਾਂ ਤੇ ਜਿਹੜੇ ਲੱਗੇ ਹੋਏ ਨੇ, ਮੇਰੀ ਬੇਨਤੀ ਵੀ ਆ ਉਹਨਾਂ ਨੂੰ, ਲਾਹਨਤ ਵੀ ਆ ਮੇਰੀ ਇਸ ਵੀਡੀਓ ਦੇ ਵਿੱਚ। ਲਾਹਨਤ ਇਹ ਹੈ ਕਿ ਠੀਕ ਆ ਤੁਸੀਂ 15-15, 20-20 ਹਜ਼ਾਰਾਂ ਤੇ, ਮੈਨੂੰ ਵੀ ਪਤਾ ਵੀ ਫਿਜ਼ੀਕਲ ਐਜੂਕੇਸ਼ਨ ਦਾ ਟੀਚਰ ਦੀ ਕੀ ਹੈਸੀਅਤ ਆ ਸਕੂਲਾਂ ਦੇ ਵਿੱਚ।
70% ਫਿਜ਼ੀਕਲ ਐਜੂਕੇਸ਼ਨ, ਸਰੀਰਕ ਸਿੱਖਿਆ ਦੇ ਅਧਿਆਪਕ ਐਵੇਂ ਦੇ ਆ ਜਿਨ੍ਹਾਂ ਨੂੰ ਕਹਿ ਦਿੱਤਾ ਜਾਂਦਾ ਜਾਂ ਵਾਸ਼ਰੂਮ ਚੈੱਕ ਕਰਕੇ ਆ ਵੀ ਉੱਥੇ ਸਫਾਈ ਹੈਗੀ ਆ ਜਾਂ ਨਹੀਂ ਹੈਗੀ, ਆਂਟੀਆਂ ਤੋਂ ਸਫਾਈ ਕਰਾਓ ਬਾਥਰੂਮ ਦੇ ਵਿੱਚ ਜਾ ਕੇ। ਤੁਸੀਂ ਕਰਦੇ ਹੋ। ਇਹ ਗੱਲਾਂ ਸੱਚੀਆਂ ਨੇ ਤੇ ਕੌੜੀਆਂ ਵੀ ਨੇ, ਕਈਆਂ ਨੂੰ ਕੌੜੀਆਂ ਵੀ ਲੱਗਣਗੀਆਂ ਤੇ ਜਿਨ੍ਹਾਂ ਦਾ ਜ਼ਮੀਰ ਜਾਗਦਾ ਉਹ ਅੱਗੇ ਜਾਂ ਇਸ ਚੀਜ਼ ਬਾਰੇ ਸੋਚਣਗੇ ਜ਼ਰੂਰ, ਆਪਣਾ ਭਵਿੱਖ ਬਾਰੇ ਸੋਚਣਗੇ ਜ਼ਰੂਰ, ਆਉਣ ਵਾਲੀਆਂ ਪੀੜ੍ਹੀਆਂ ਦੇ ਬਾਰੇ ਸੋਚਣਗੇ ਜ਼ਰੂਰ। ਹੁਣ ਤੁਸੀਂ ਬੈਠੇ ਹੋ, ਠੀਕ ਆ, ਸਰਦਾ ਘਰੇ 15-20 ਹਜ਼ਾਰ ਆ ਜਾਂਦਾ, ਪਰ ਜ਼ਮੀਰ, ਪਰ ਇੱਕ ਫਿਜ਼ੀਕਲ ਐਜੂਕੇਸ਼ਨ ਦੇ ਅਧਿਆਪਕ ਦੇ ਅਹੁਦੇ ਨੂੰ, ਰੁਤਬੇ ਨੂੰ ਤੁਸੀਂ ਥੱਲੇ ਨਾ ਸੁੱਟੋ, ਥੱਲੇ ਨਾ ਆਉਣ ਦਿਓ ਅਧਿਆਪਕ ਦੇ ਰੁਤਬੇ ਨੂੰ। ਸੋ ਇਹਨਾਂ ਗੱਲਾਂ ਦੇ ਨਾਲ ਇੱਕ ਵੱਡੀ ਅਪਡੇਟ ਪੰਜਾਬ ਪੁਲਿਸ ਤੇ ਮਾਸਟਰ ਕੇਡਰ ਦੀ ਆ। ਭਗਵੰਤ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ।